ਲਾਈਵ ਜੁੜਿਆ ਹੋਇਆ ਵੇਖ ਬੁੱਲੇ ਆ। ਆਹ ਪਲੇਅਰ ਸੱਦਣੇ ਹੁਣ ਕੱਢੇ ਹੀ ਚਾਹੀਦੇ ਆ।
ਭਲਵਾਨ ਜੀ, ਕੋਈ ਨਵੇਂ ਪਲੇਅਰਾਂ ਵਾਸਤੇ ਸਟੈਮਿਨਾ ਵਧਾਉਣ ਵਾਸਤੇ ਕੋਈ ਚੀਜ਼ ਦੱਸੋ।
ਸਟੈਮਿਨੇ ਵਾਸਤੇ?
ਹਾਂਜੀ।
ਲੈ, ਪੂਰੀ ਮਾਮਾ ਜਾਨ ਮਾਰਦੀ ਬਾਂਹ ਤੇ। ਆ ਲੈ। ਪੂਰੀ ਭਾਜੀ। ਹੋਰ ਇਹਨੂੰ ਕੀ ਕਰਨਾ?
ਇੱਕ ਤੇ ਹੋਵੇ ਨਾ ਜਾਂ ਬਾਂਹ ਸੁੱਕੀ ਸੱਕੀ ਹੋਵੇ।
ਉਹਦੇ ਬਾਂਹ ਪੂਰੀ ਜ਼ੋਰ ਮਾਰਦੀ ਆ। ਤੇਰਾ ਹੱਥ ਹੀ ਆ ਮਾੜਾ ਜਿਹਾ ਟਾਈਟ ਕਰ ਲਿਆ ਤੂੰ ਹੱਥ, ਇਹਨੂੰ ਮੂੰਹ ਐ ਮਰੋੜਿਆ ਨਹੀਂ ਆ।
ਚਾਹ ਪੀਂਦੇ ਆ?
ਕਿਰਪਾ। ਤੁਸੀਂ ਚਾਹ ਪਾ ਲਿਓ। ਨਹੀਂ,
ਦੋਵੇਂ ਜਣੇ ਚਾਹ ਪੀਂਦੇ ਗਰਮੀ।
ਜੱਗੂ ਆਇਆ ਕਹਿੰਦੇ ਅੱਜ।
ਹਾਂ।
ਚੋਲੇ ਵਾਲਾ।
ਚੋਲੇ ਵਾਲਾ।
Frandipuria ਚ।
ਮੁੱਦੇ ਕਰਨੇ ਕਹਿੰਦੇ ਪੂਰੇ ਮੁੰਡੇ ਨੇ।
Frandipuria ਚ।
ਵਾਹਿਗੁਰੂ। ਕਿ ਨਹੀਂ ਰਾਜੇ?
ਆਹੋ।
ਬਹੁਤ
ਪਾ ਕੇ ਲੈਂਦੀ ਚਾਹ।
ਅੰਨੀਆਂ ਰਵਾ ਦੇਣੀਆਂ
ਅੱਛਾ, ਪਾ ਲੈਂਦੀ ਆ।
ਸਹੀ ਗੱਲ ਕਿ ਜੱਗੂ?
ਜੱਗੂ ਆਂਦਾ ਕਿ ਅੱਜ ਅੰਨੀਆਂ ਰਵਾਉਣੀਆਂ, ਅੰਨੀਆਂ। ਅੰਨੀਆਂ ਰਵਾ ਦੇਣੀਆਂ।
ਨਹੀਂ ਨਹੀਂ ਭਰਾਵਾ, ਅੰਨੀਆਂ ਨਹੀਂ, ਕੀ ਕਹਿਣ ਡਿਆ?
ਹੋਰ।
ਕੀ ਕਹੀ ਜਾਂਦਾ?
ਦੱਸੀਂ। ਆਖਿਆ ਕਿ ਨਹੀਂ ਇੰਦਰਜੀਤ ਨੇ?
ਨਹੀਂ ਨਹੀਂ ਭਰਾਵਾ, ਮੈਨੂੰ ਆਪਦੀ ਫਿਕਰ ਪਈ ਆ। ਮੈਂ ਮੈਨੂੰ ਆਪਦੀ ਫਿਕਰ, ਮੈਂ ਨਾ ਰੋਵਾਂ।
ਨਹੀਂ ਨਹੀਂ।
ਨਹੀਂ, ਜੱਫੇ ਤੇ ਰਾਤੀਂ ਪਤਾ ਤੇ ਕਿਨੇ ਮੁੜਨ ਨਹੀਂ ਦਿੱਤਾ ਕੋਈ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਜਿਹੜਾ ਜਾਂਦਾ ਬਸ ਉਹਨੂੰ ਜੱਗੂ ਢਾਹ ਲੈਂਦਾ ਸੀ, ਕਹਿੰਦੇ ਕਿ ਜੱਗੂ ਆਇਆ ਹੋਇਆ ਏ।
ਬਹਿ ਜਾ ਕਰਾਈ ਮੰਦਰ ਵਾਲੇ।
ਵੀਰੋ ਮੇਰੇ ਉਹ ਘਰਿਆਲੇ ਜਾਂਦੇ ਕਿ ਜੱਗੂ ਆਇਆ, ਜੱਗੂ, ਜੱਗੂ, ਜੱਗੂ ਹੀ ਆ।
ਬਹਿਣਾ ਹੀ ਪੈਣਾ ਗੱਡੀ 'ਚ।
ਸੱਚਾਈ ਸੱਚਾਈ ਆ।
ਆਹੋ।
ਕਹਿੰਦੇ ਕਿ ਜਿਹੜਾ ਰੇਡਰ ਕਿਸੇ ਦਾ ਜੱਫਾ ਨਹੀਂ ਖਾਂਦਾ, ਉਹਨੂੰ ਜੱਗੂ ਨੇ ਫੜਿਆ ਕੱਲ੍ਹ। ਹਾਂ।
ਕੱਚਾ ਜਿਹਾ ਹੋ ਗਿਆ ਨਾ, ਸਾੜ ਜਿਹਾ ਪਈ ਜਾਂਦਾ ਢਿੱਡ 'ਚ ਭਲਾ।
ਖਾਧਾ ਵੀ ਨਾ ਕੁਛ ਗਿਆ ਕੁੜੀ।
ਖਾਧਾ ਨਹੀਂ ਕੁਛ।
ਖਾਧਾ ਵੀ ਨਾ ਗਿਆ ਕੁਛ।
ਪਹਿਲਾਂ ਤੁਹਾਡਾ ਮੈਚ ਵੇਂਹਦੇ ਰਹੇ, ਚੱਲ ਦੇਖਦੇ, ਬਾਅਦ ਚ ਨੀਂਦ ਨਹੀਂ ਆਈ, ਆਖੀ ਗਈ। ਫਾਈਨਲ ਵੇਖ
ਨੀਂਦ ਆਉਂਦੀ ਨਹੀਂ ਆ ਤੇ।
ਬਾਅਦ ਚ ਨੀਂਦ ਆਉਂਦੀ ਨਹੀਂ, ਇੱਕ ਵਾਰੀ ਜੋ ਨੀਂਦ ਆਈ ਹੋਈ ਉਦੋਂ।
ਮੈਂ ਚੰਗੀ ਤਰ੍ਹਾਂ ਖੁੱਬ ਕੇ ਨਹੀਂ ਸੁੱਤਾ। ਮੈਂ 6 ਵਜੇ ਮੇਰੇ ਹਿਸਾਬ ਨਾਲ ਦੂਜਾ ਮੇਰਾ ਸੁੱਤਾ ਹੋਣਾ, ਮਾੜਾ ਮੋੜ ਜਿਹਾ ਹੀ, ਤੇ 11 ਕੁ ਵਜੇ ਉੱਠ ਪਿਆ ਏਦਾਂ ਹੀ। ਉਹ ਇੱਕ ਨੀਂਦ ਹੁੰਦੀ ਨਾ ਖੁੱਬ ਕੇ ਜਿਹੀ ਵਾਲੀ, ਉਹ ਨਹੀਂ ਆਈ। ਅੱਜ ਆਊਗੀ। ਪਰ ਰਾਤ ਜ਼ਿਆਦਾ ਲੇਟ ਹੋ ਗਿਆ ਕੰਮ। ਹਿਸਾਬੋਂ ਹੀ ਜ਼ਿਆਦਾ ਨਾ।
ਤੜਕਾ ਹੋ ਗਿਆ। ਮੈਂ 2:30 ਵਜੇ ਆਇਆ। ਲੋਕੀ ਤੇ ਉੱਠ ਪਏ ਸੀ ਲੋਕੀ ਜਦੋਂ ਆਪਾਂ ਆਏ ਆ ਤੇ।
ਇੱਕ ਪਲੇਅਰ ਵੀ ਮੇਰੇ ਹਿਸਾਬ ਨਾਲ ਵਿਹਲੇ ਤੁਰੇ ਫਿਰਦੇ ਆ, ਜਿਹੜੇ ਹਿਸਾਬ ਨਾਲ ਉੱਥੇ ਪਾਰਟੀਸਪੇਟ ਸੀ, ਪ੍ਰਾਈਜ਼ ਸੀ, ਉਹ ਤੇ ਕੱਖ ਵੀ ਨਹੀਂ। ਮੈਨੂੰ ਤੇ ਬਾਅਦ ਚ ਪਤਾ ਲੱਗਾ ਵੀ ਉੱਥੇ ਪ੍ਰਾਈਜ਼ 75,000 ਰੁਪਈਆ ਵਾ।
75,000 ਸੀ ਤੇ 75, 61।
ਸਾਰੇ ਖੇਡ ਗਏ।
30-30 ਹਜ਼ਾਰ ਰੁਪਈਆ ਹੁਣੀ ਮੇਰੇ ਹਿਸਾਬ ਨਾਲ ਪਾਰਟੀਸਪੇਟ ਸੀ।
30-30 ਹਜ਼ਾਰ ਰੁਪਈਆ।
ਸੈਮੀ ਨੂੰ 40, ਦੂਜਾ 30 30।
ਕੱਖ ਵੀ ਨਹੀਂ।
ਆਸ਼ੀਰਵਾਦ ਮਾਤਾ ਦਾ, ਮਾਤਾ ਦਾ ਆਸ਼ੀਰਵਾਦ ਹੀ ਖੜਿਆ।
ਯਾਰ, ਸਾਡੇ ਬੰਦਿਆਂ ਨੇ ਜਿੱਤ ਕੇ ਪੈਸੇ ਵੰਡੇ ਸਾਰੇ, ਖਰਚਾ ਕੱਢ ਕੇ 3200-3200 ਰੁਪਈਆ ਆਉਂਦਾ ਸੀ ਸਾਰਿਆਂ ਨੂੰ।
ਸਾਨੂੰ 3500।
ਆਹੋ।
ਅਸੀਂ ਬੰਦੇ ਪੂਰੇ ਗਏ।
ਸਾਡੇ ਪੂਰੇ ਪੂਰੇ ਬੰਦੇ ਸੀ ਨਾ। ਹੁਣ ਮੈਂ ਉਹ ਗੱਲ ਕਹਿਣਾ ਵੀ ਸਾਰਿਆਂ ਦਾ ਹਿੱਸਾ ਕੱਢ ਕੇ, ਜਿਸ ਤਰ੍ਹਾਂ ਮੰਨ ਲਾ ਗੱਡੀਆਂ ਗੁੱਡੀਆਂ ਦਾ, ਸਾਡਾ ਸਮਾਨ ਹੀ ਕਹਿੰਦੇ 7500 ਦਾ ਲੱਗ ਗਿਆ ਤੇ।
ਚੁੱਕ ਗਈ ਮਾੜੀ। ਪੰਜ ਟੀਮਾਂ ਹਾਂਜੀ, ਲੱਗ ਜਾਂਦਾ।
ਤਿੰਨ ਮੈਚ ਖੇਡੇ ਨਾ। ਯਾਰ 170 ਅੱਸੀਆਂ ਦਾ ਤੇ ਪੱਟਾ ਹੁਣ ਲਾਲ ਜਿਹਾ, ਤੇ ਹੁਣ ਇਹ ਤੇ ਖੇਖਣ ਹੀ ਹੋ ਗਿਆ ਵੀ ਹਾਰੀ ਸਾਰੀ ਲਾਈ ਜਾਂਦਾ ਪੱਟਾ। ਤੇ ਉਹ ਜਿਹੜੇ ਨਵੇਂ ਯੰਗ ਬਲੱਡ ਆ, ਇਹਨਾਂ ਨੂੰ ਕੀ ਹੈ? ਜਿਹੜੇ Kabaddi ਅਜੇ 2-4 ਸਾਲ ਹੋ ਗਏ ਜਿਨ੍ਹਾਂ ਨੂੰ ਖੇਡਣ ਨੂੰ, ਉਹਨਾਂ ਨੂੰ ਕੀ ਲੋੜ ਹੈ ਪੱਟੇ ਲਾਉਣ ਦੀ? ਉਹ ਵੀ ਲਾਈ ਜਾਂਦੇ ਆ।
ਜਿਹੜਾ ਰੇਡਰ ਹੈ, ਇੱਕ ਬੇਬੀ ਜੌਨਸਨ ਤੇਲ ਤੇ ਇੱਕ ਬਾਮ ਤੇ ਇੱਕ ਦੂਜੀ ਉਹ ਥਰਮੋ ਜੀ। ਤਿੰਨ ਚੀਜ਼ਾਂ ਦੇ ਪੱਕਾ ਮੈਚ, ਜੇ ਤਿੰਨ ਮੈਚ ਹੋਣੇ ਆ ਤੇ ਤਿੰਨੇ ਵਾਰੀ ਇਹ ਚੀਜ਼ਾਂ ਵੱਖੋ ਵੱਖਰਾ, ਕੱਲੇ ਕੱਲੇ ਨੂੰ ਤੇ।
ਜ਼ਿਆਦਾ ਹੋ ਗਿਆ ਕੰਮ।
ਹਾਂ।
11 ਵਜੇ ਹੈ ਭਲਵਾਨ, ਭਲਵਾਨ ਜੋ ਮੀਰਪੁਰੇ ਕੋਲ ਸਹੀ ਹੁੰਦੀ, ਇਹਨਾਂ ਚੀਜ਼ਾਂ ਦੀ ਵੀ ਲੋੜ ਪੈਂਦਾ, ਉਦਾਂ ਖੜਾ ਦਿੰਦਾ ਸੀ।
ਉਦੋਂ ਥੋੜਾ ਬੰਦ ਹੁੰਦੇ ਯਾਰ, ਉਦੋਂ
ਅਸੀਂ ਨਾ, ਮੈਂ ਤੈਨੂੰ ਦੱਸਦਾ ਵੀ ਕੁਲਜੀਤ ਨਾਲ ਜਦੋਂ ਜਾਂਦੇ ਰਹੇ ਨਾ ਚਿੱਚਰੇ ਵਾਲਾ ਲੈਣਾ, ਸਾਡਾ ਵਾਲਾ ਕਿੰਨੇ ਦਾ ਸਮਾਨ ਆਉਂਦਾ ਹੁੰਦਾ ਸੀ?
ਉਦੋਂ ਬਰੂਫਨ ਗੋਲੀ ਹੁੰਦੀ ਬਰੂਫਨ।
150 ਰੁਪਈਏ ਦਾ।
ਬਰੂਫਨ ਗੋਲੀ ਹੁੰਦੀ ਸੀ ਉਦੋਂ।
ਕੱਚੀਆਂ ਕੱਚੀਆਂ ਪੱਟੀਆਂ, ਕੱਚੀ ਪੱਟੀਆਂ ਦੋ ਮਲਕੀਤ ਬੰਨ੍ਹਦਾ ਹੁੰਦਾ ਉਂਗਲਾਂ ਤੇ। ਆ ਮਲਕੀਤ ਨੇ ਮੈਨੂੰ ਆਦਤ ਪਾਈ ਉਂਗਲਾਂ ਤੇ ਬੰਨਣ, ਭਲਵਾਨ ਨੇ ਕੱਚੀ ਪੱਟੀ ਉਂਗਲਾਂ ਤੇ ਬੰਨਣ ਨੂੰ। ਇਹ ਰੈਬੀਟਲ, ਬਰੂਫਨ ਗੋਲੀ ਬਸ, ਜਾਂ ਬਾਮਾ। ਬਾਮਾ ਵੀ ਕਿਤੇ ਕਿਤੇ ਖੜ ਦਿੰਦੇ, ਡਰਦੇ ਬੜੇ ਹੁੰਦੇ, ਕਹਿੰਦੇ ਲੜਦੀ ਬੜੀ ਏ। ਹੁਣ ਕਿੱਥੇ ਲੜਦੀ ਏ?
ਜੱਗੂ, ਜੱਗੂ, ਤੂੰ ਕਾਇਮ ਹੋ ਜਾ। ਆਪਦੇ ਮੈਚ ਤੂੰ ਬੜਾ ਪੈਂਦਾ ਇੱਕ ਕੁੰਦਰਾਂ ਵਾਂਗੂ ਟੁੱਟ ਬੰਦਿਆਂ ਨੂੰ ਗੱਟੇ ਫੜਦਾ। ਸਾਡੇ ਮੈਚ ਕੋਈ ਨਾ ਕਿਹਦਾ ਤੈਨੂੰ ਗੋਲੀ ਮਾਰਦੇ ਤੈਨੂੰ ਅੱਜ। ਨਹੀਂ ਨਹੀਂ, ਇਹ ਨਹੀਂ ਆ।
ਕੱਢ ਦੇਣਾ।
ਚਿੱਲ ਕਰਕੇ ਮੱਚੀ
ਉਹ Frandipuria ਸਾਹਿਬ, ਕੀ ਹਾਲ ਹੈ? ਠੀਕ ਹੈ।
ਨਹੀਂ, ਬਣ ਖਾਣ ਕੇ ਜ਼ਿਆਦਾ ਆਉਂਦਾ ਸੀ। ਆਪਦੇ ਮੈਚ ਆਉਂਦਾ ਬਣ ਖਾਣ ਕੇ ਵੇਲੇ ਨਾ ਚੈਂਬਰ ਤੇ ਚਾੜ ਕੇ ਛੱਡਦਾ। ਤੇ ਜਿੱਦਣ ਆਪਣੇ ਉਹ ਤੇ ਹੁਣ ਅੱਜ ਵੇ ਗੱਲ ਆਉਣਾ ਅੱਗੇ ਨਹੀਂ ਤਾਂ ਗੱਡੀ ਦੇ ਆਲੇ ਦੁਆਲੇ ਤੇਰੇ ਆਉਂਦਾ ਆਪਦੇ ਮੈਚ।
ਨਹੀਂ, ਠੀਕ ਆ ਨਾ।
ਗੱਲ ਇਹ ਕਿਤੇ ਗੱਟਾ ਫੜਿਆ ਇਹਨੇ, ਉਹ ਜਾ ਕੇ ਜੀਵਨ ਕਿਧਰ ਦੀ ਕਿਧਰ ਜਾ ਕੇ ਫੜਿਆ, ਕਿਹਦਾ ਫੜਿਆ ਇਹਨੇ।
ਪੀਣਾ ਪਾਣੀ ਪੂਣੀ?
ਦੋ ਵਾਰੀ ਡਰ ਜਾਂਦਾ, ਇੱਕ ਕੰਨੀ ਨੱਪੀ ਜਾਂਦਾ।
ਫਿਰ ਚਲ ਗਿਆ ਚੁਪਹਿਰੇ ਤੇ ਚੁਪਹਿਰੇ ਤੋਂ 2 ਵਜੇ ਆਇਆ ਮੈਂ। ਤੇ ਲੜਾ ਨੀਂਦ ਨਹੀਂ ਪੂਰੀ ਹੋਈ ਤੇ ਜਦੋਂ 4 ਵਜੇ ਘਰੇ ਗਏ, 4 ਵਜੇ ਨਹਾ ਨੂਹ ਕੇ ਤੇ 4:30 ਸੁੱਤੇ ਆ। 10 ਤੋਂ ਨਹੀਂ ਅਸਲ ਨਹੀਂ ਸੁੱਤੇ ਜਾਂਦੇ।
ਕਈ ਕਈ ਜਗ੍ਹਾ ਜਿਹੜੀਆਂ ਆਪਾਂ ਬੜੀ ਬੜੀ ਨਾ ਜਿੱਥੇ ਆ ਗਏ ਨਾ, ਰੱਬ ਵੱਲੋਂ ਵੇਲਾ ਪਿਛਲੇ ਸਾਲ ਵੀ ਇੱਥੇ ਤੇ ਐਰਕੀ ਵੀ, ਐਰਕੀ ਸਾਲ ਵੀ ਇੱਥੇ ਨਾ।
ਆ ਪਿਛਲੀ ਵਾਰ ਵੀ ਇੱਥੇ ਤਿਆਰ ਹੋਏ ਆ।
ਪਰ ਜਗ੍ਹਾ ਉਹ ਆ, ਸਾਰਾ ਕੁਝ ਉਹ ਆ, ਪਰ ਬੰਦੇ ਨਾਲੋਂ ਚੇਂਜ ਹੋ ਗਏ ਕਈ। ਹੈਂ, ਸਮਾਂ ਸਮਾਂ ਸਮਰੱਥ ਆ ਵੇਲਾ।
ਸਮਾਂ ਸਮਰੱਥ।
ਕਿਉਂ ਰਾਜਾ?
ਬਿਲਕੁਲ ਭਲਵਾਨ ਜੀ।
ਦੁਨੀਆਦਾਰੀ ਆ, ਚੱਲੀ ਜਾਣਾ ਕੰਮ। ਪਹਿਲਾਂ ਮੈਨੂੰ ਯਾਦ ਆ ਉਹ ਬੋਹੜ ਦੀ ਆ, ਉਹ ਜੜ੍ਹਾਂ ਲੱਗ ਕੇ ਇੱਧਰ ਫੇਰ ਉੱਗ ਗਿਆ ਨਾ। ਉਹੀ ਆ ਨਾ ਬੋਹੜ, ਇੱਧਰ ਵੱਡਾ ਇਹੋ ਹੀ ਆ।
ਆਹੋ, ਜੜ ਹੀ ਲੱਗਣ ਦੀ।
ਇਹਦੀ ਵੀ ਤੁਸੀਂ ਏਦਾਂ ਹੀ ਡਏ ਹੋ, ਪਿਛਲੀ ਵੀ ਆਪਾਂ ਇਹੋ ਗੱਲ ਕਰਦੇ ਵੀ ਇਹ ਜੜ ਲੱਗ ਗਏ ਜੜ੍ਹਾਂ ਤੇ ਫੇਰ ਹੋ ਜਾਣਾ। ਆਹ ਉਦੋਂ ਛੋਟਾ ਸੀ ਭਲਵਾਨ ਜੀ, ਉਦੋਂ ਛੋਟਾ ਸੀ ਇਹ।
ਉਧਰਲੇ ਬੰਨੇ ਤੇ ਉਹ ਹੈਂ ਨਹੀਂ, ਸਾਲ ਚ ਇਹਨੇ ਕਿੰਨਾ ਕੁ ਵੱਡਾ ਹੋ ਜਾਣਾ ਵਾ।
ਹਾਂ
ਇੱਧਰ ਆ ਜੜ੍ਹਾਂ ਇਹਦੀਆਂ ਤੇ ਉਹ ਜਿਹੜੀ ਅਗਲੀ ਜੜ ਵੀ ਜੇ ਕਿਤੇ ਲੱਗ ਜੇ ਨਾ ਪੈਲੀ ਚ, ਉਹ ਤੇ ਫੇਰ ਇਹਨੇ ਗਾਂਹ ਜਾਣ ਇਹਦੀ ਡਬਲ ਪੈਦਾ ਹੋ ਜਾਂਦੀ।
ਹਾਂ ਹਾਂ,
ਪਰ ਰੁੱਖ ਵੇਲਾ ਇਹ ਸਦੀਆਂ ਵਾਲਾ ਹੀ ਰੁੱਖ ਹੀ ਹੈ ਹਨਾ। ਵੇਲਾ ਕੁਦਰਤ ਕਿੱਡੀ ਮਿਹਰਬਾਨ ਆ, ਵੇਲਾ ਉਹਨੇ ਕਿਹੋ ਕਿਹੋ ਜਿਹੀਆਂ ਚੀਜ਼ਾਂ ਧਰਤੀ ਤੇ ਪੈਦਾ ਕੀਤੀਆਂ। ਵੇਲਾ ਕੱਲਾ ਆਪਾਂ ਕਹਿੰਦੇ ਹਾਂ ਇਨਸਾਨ ਆ, ਰੁੱਖ, ਕਿੰਨਾ ਕੁਝ ਬਨਸਪਤੀਆਂ ਪੈਦਾ ਕੀਤੀਆਂ ਮਹਾਰਾਜ ਨੇ। ਕਿੱਡੇ ਕਿੱਡੇ ਪਹਾੜ, ਕਿੱਡੀਆਂ ਕਿੱਡੀਆਂ ਨਦੀਆਂ, ਕਿੰਨਾ ਕੁਝ ਨਾ। ਤੇ ਬਲਹਾਰੇ ਕੁਦਰਤ ਵਤਿਆ, ਤੇਰਾ ਅੰਤ ਨਾ ਪਾਈ ਦੱਸਿਆ, ਤੇਰਾ ਅੰਤ ਨਹੀਂ ਪਾ ਸਕਦੇ। ਕਿੱਡੇ ਕਿੱਡੇ ਮੈਂ ਨਾ ਜਿਹੜੇ ਜੰਗਲਾਂ 'ਚ ਰੁੱਖ ਹੋਣੇ ਉਹ ਤੇ ਬਾਹਲੇ ਵੱਡੇ ਵੱਡੇ ਹੋਣੇ ਆ, ਕਈ ਕਈ ਸਦੀਆਂ ਹੋ ਗਈਆਂ ਹੋਣੀਆਂ ਉਹਨਾਂ ਨੂੰ ਹਨਾ,
ਬੜੇ ਬੜੇ ਪੁਰਾਣੇ ਹੋਣੇ ਉਹਦੇ ਭਲਵਾਨ ਜੀ,
ਆਹੋ।
ਕਈ ਸਦੀਆਂ ਸਦੀਆਂ ਹੋ ਗਈਆਂ ਹੋਣੀਆਂ ਉਹਨਾਂ ਨੂੰ।
ਜਿਹੜੇ ਪਹਾੜਾਂ 'ਚ ਜੰਗਲਾਂ 'ਚ।
50-60 ਸਾਲ ਤੋਂ ਪੁਰਾਣਾ ਵੀ ਹੋਊ। ਹੂੰ ਨਹੀਂ, 50-60 ਸਾਲ ਬੜੇ ਵੱਡੇ ਹੁੰਦੇ ਆ।
ਜੀ ਬੱਬੇ ਨੂੰ ਭਲਵਾਨ ਜੀ, ਬੱਬੇ ਨੂੰ ਕਹਿੰਦੇ ਕਿ ਬੋਹੜ ਨੂੰ ਕਹਿੰਦੇ ਜੋ?
ਹੈਂ,
ਬੱਬੇ ਨੂੰ ਕਹਿੰਦੇ ਕਿ ਬੋਹੜ ਨੂੰ?
ਬੱਬੇ ਨੂੰ ਲਾਲਾ,
ਰਾਂਝਾ ਜੀ
ਮੈਨੂੰ ਕਹਿੰਦੇ ਦੋ ਚੀਜ਼ਾਂ ਹੀ ਨਹੀਂ। ਅੱਛਾ, ਬੋਹੜ ਹੀ ਹੈ, ਮੈਂ ਪਿਲਕਣ ਜੀ ਆ
ਬਹੁਤ ਹੀ
ਮੈਂ ਤਾਂ ਲੱਗੇ ਲੱਗਣ ਲੱਗਾ ਮੈਂ ਤੇਰੇ
ਹੈਗੀ ਹੈਗੀ ਨਾ, ਵਿੱਚ ਵਿੱਚ ਆ ਜਾਂਦਾ ਹੁੰਦਾ ਪਿਲਕਣ। ਕਈਆਂ ਦਾ ਭਲਾ ਕੀ ਚੱਕਰ ਹੋ ਜਾਂਦਾ, ਜਾਨਵਰ ਗਿੜਕ ਗੁੜਕ ਖਾ ਕੇ ਤੇ ਵਿੱਚ ਸੁੱਟ ਦਿੰਦਾ ਜਦੋਂ ਵਿੱਚ, ਤੇ ਉਹਦੇ ਵਿੱਚ ਹੀ ਉੱਗ ਪੈਂਦੇ ਆ
ਉੱਥੇ ਉੱਗਣ। ਆਹੋ।
ਬੈਠਾ ਜਾ
ਵਿੱਠ ਵੁੱਠ ਦੇ ਵਿੱਚ, ਤੇ ਉਹ ਜਾਂ ਗਿੜਕ ਗੁੜਕ ਜੋ ਵਿੱਚ ਹੀ ਡਬਲ ਕਿਤੇ ਬੋਹੜ ਦੇ ਵਿੱਚ ਹੀ ਪਿੱਪਲ ਉੱਗਿਆ ਹੁੰਦਾ। ਤੇ ਏਦਾਂ ਵੇਲਾ ਉਹ ਜਿਸ ਤਰ੍ਹਾਂ ਹੁਣ ਵੇਲਾ ਪਿਉਂਦ ਕਰਦੇ ਆ ਲੋਕੀ ਚੀਜ਼ਾਂ ਤੇ, ਪਰ ਰੱਬ ਵੱਲੋਂ ਉਦਾਂ ਹੀ ਪਿਉਂਦ ਹੋ ਜਾਂਦੀਆਂ
ਆਪੇ ਵੀ ਉਦੋਂ ਹੀ
ਕੁਦਰਤੀ ਪੇਂਦ ਹੋ ਜਾਂਦੀ।
ਹਨਾ, ਕੁਦਰਤ ਵੱਲੋਂ ਹੀ।
ਪੰਜ ਵਿੱਚ ਫੋਟੋ ਕਰਾਉਣੀ
ਰੱਬ ਬੜਾ ਕੁਝ ਹੈ।
ਨਹੀਂ,
ਇਹ ਤਾਂ ਫਰੰਦੀਪੁਰ ਦਾ।
ਇਹ
ਕੀ ਚੱਕਰ ਹੋਇਆ?
ਚੱਕਰ ਏਦਾਂ ਭਲਵਾਨ ਜੀ, ਐਕਸੀਡੈਂਟ ਹੋਇਆ ਜਦੋਂ ਮੇਰਾ ਤੇ ਸਰੀਰ ਸੈੱਟ ਨਹੀਂ ਹੁੰਦਾ।
ਆਹੋ, ਅੱਛਾ,
ਤੇ ਮੈਂ ਡਾਕਟਰ ਕੋਲ ਗਿਆ, ਡਾਕਟਰ ਕਹਿੰਦਾ MRI ਕਰਵਾਉਣੀ ਹੈ।
ਹੂੰ,
ਤੇ MRI ਕਰਕੇ ਮੈਂ ਪੁੱਛ ਕੇ ਆ ਗਿਆ ਵਾਪਸ ਆਉਂਦਾ ਰਾਹ ਦੇ ਵਿੱਚ ਕੋਈ ਸਿਆਣਾ ਬੰਦਾ ਮਿਲਿਆ, ਕਹਿੰਦਾ ਕਿ ਡਾਕਟਰਾਂ ਦੀ ਖਹਿੜਾ ਛੱਡ ਦਿਓ, ਕਹਿੰਦਾ ਮਿਹਨਤ ਹੀ ਮੈਂ ਰੱਖੋ।
ਅੱਛਾ, ਹੂੰ। ਨਹੀਂ, ਪ੍ਰੋਬਲਮ ਕੀ ਆਉਂਦੀ?
ਇੱਕ ਸਾਈਡ ਫਲੋਰ ਥੋੜ੍ਹੀ ਜਿਹੀ ਸੱਜੀ।
ਕਿਹੜੀ? ਇਧਰਲੀ ਆ ਜਿਹੜੀ ਸੱਜੀ?
ਹਾਂਜੀ ਹਾਂਜੀ ਹਾਂਜੀ।
ਕੀ ਤੇਰੀ ਪ੍ਰੋਬਲਮ ਕੀ ਹੋਈ?
ਉਹ
ਵੀ ਬੱਤੀ ਪਈ, ਐਕਸੀਡੈਂਟ ਹੋਇਆ?
ਉਦੋਂ ਐਕਸੀਡੈਂਟ ਨਹੀਂ ਹੋਇਆ ਸਾਡਾ? ਹਾਂਜੀ, ਉਦੋਂ ਐਕਸੀਡੈਂਟ ਹੋਇਆ ਸਾਡਾ।
ਅੱਛਾ,
ਜਰਨੈਲ ਹੀ ਉਹ ਨਾਲ ਹੀ ਆਪਣੇ
ਜਰਨੈਲ ਕਿਹੜਾ?
ਤੁਹਾਡੇ ਚਾਚਾ ਮੁੰਡਾ, ਚਾਚੇ ਦਾ ਮੁੰਡਾ, ਉਹ ਵੀ ਨਾਲ ਹੀ ਉਹ 2008 ਦੀ।
ਉਹ ਵੀ ਨਾਲ ਹੀ? ਕਦੋਂ ਦੀ ਗੱਲ ਹੈ? ਮੈਨੂੰ ਨਹੀਂ ਪਤਾ।
ਉਦੋਂ ਉਹ ਰਹਿ ਗਿਆ ਨਾ ਘਰੇ, ਅਸੀਂ ਚਲੇ ਗਏ ਪਿੰਡ ਨੂੰ।
ਅੱਛਾ,
ਬਾਅਦ ਸਾਡਾ ਐਕਸੀਡੈਂਟ ਹੋ ਗਿਆ ਰਾਤ ਵਿੱਚ।
ਹਾਂ,
ਤੇ ਹੁਣ ਉਹ ਕਿਸੇ ਸਿਆਣੇ ਬੰਦੇ ਕਹਿੰਦਾ ਕਿ ਮਿਹਨਤ ਕਰ ਥੋੜ੍ਹੀ ਜਿਹੀ, ਇਹ ਭਲਵਾਨ ਦੇ ਕੋਲ ਜਾ।
ਆਹ ਰੈੱਡ ਸਰਕਲ ਤੁਰੂਗਾ ਥੋੜਾ ਜਿਹਾ।
ਹਾਂਜੀ, ਉਹਦੇ ਕੋਲ ਸਰਕਲ ਜਾ, ਸਰਕਲ, ਹਾਂਜੀ, ਸਰਕਲ ਚੱਲੂਗਾ, ਕੁਛ ਸਿੱਖ ਉਹਦੇ ਕੋਲੋਂ।
ਲੱਗੂਗਾ, ਸਰਕਲ ਕਰੂਗਾ।
ਨਹੀਂ, ਇਹਦੇ ਤੇ ਭਲਾ ਕੀ ਚੱਕਰ ਹੁੰਦਾ, ਜਾਂ ਤੇ ਮੰਨ ਕੇ ਚੱਲ ਇਹ ਫਿਜ਼ੀਓਥੈਰੇਪੀ ਵਾਲਾ ਨਾ ਕਰ ਸਕਦਾ ਨਾ।
ਹਾਂਜੀ।
ਤੇ ਜਾਂ ਤੇ ਫਿਰ ਉਦਾਂ ਹੀ ਤੂੰ ਸੈਰ ਸੂਰ ਕਰਿਆ ਕਰ ਤੜਕੇ ਉੱਠ ਕੇ, ਤੇ ਬਾਹਾਂ ਬੂਹਾਂ ਲਾਇਆ ਕਰ ਥੋੜੀ ਜਿਹੀ, ਇਹ ਵੇਟ ਵੂਟ ਚੁੱਕਿਆ ਕਰ। ਇੱਕ ਰੱਸੀ ਜਿਹੀ ਹੁੰਦੀ ਸਟ੍ਰੈਚ ਜੇ ਕਰਨ ਵਾਲੀ, ਐ ਰੱਸੀ ਖਿੱਚਿਆ ਕਰ, ਇਹਦੇ ਚ ਪਾਵਰ ਪਾਣਾ ਬਾਂਹ 'ਚ, ਜਦੋਂ ਇਹਨੂੰ ਮੂਵਮੈਂਟ ਕਰੇਗਾ ਸਾਰੀ ਤੇ ਹੋ ਜਾਣਾ ਠੀਕ। ਇਹਨੇ ਇਹ ਕਿਹੜੀ ਗੱਲ ਹੈ? ਉਹਦਾ ਭੱਜਾ ਫਿਰਦਾ ਨਾ, ਭੱਜ ਲੈਣਾ ਨਾ, ਲੱਤਾਂ ਸੈੱਟ ਆ ਨਾ ਪੂਰੀਆਂ?
ਹਾਂਜੀ, ਉਹੀ ਤਾਂ ਮੈਂ। ਹਾਂਜੀ, ਭੱਜ ਲਈਦਾ। ਲੱਤ ਵਿੱਚ ਥੋੜਾ ਜਿਹਾ ਫਾਲਟ ਹੈਗਾ।
ਨਹੀਂ, ਹੋ ਜਾਣਾ ਸੈਟਲ। ਬਾਂਹ ਤੋਕਾਂ ਤਾਂ ਜਾਂਦੀ ਹੈ ਤਾਂ ਸਹੀ ਹੈ, ਬਾਂਹ ਨੂੰ ਕੀ ਹੋਇਆ?
ਹਾਂਜੀ, ਤਾਂ ਚੱਲ ਜਾਂਦੀ ਬਾਂਹ ਸਾਰੀ।
ਤੇ ਫਿਰ ਸਹੀ ਹੈ ਤੇ ਇੱਟ ਇੱਟ ਫੜ, ਇੱਟ ਫੜ ਬਾਂਹ, ਉਹ
ਟੋਕਾ ਉਧਰ ਚਲੇ ਜਾਂਦਾ।
ਨਹੀਂ ਨਹੀਂ, ਅਜੇ ਨਹੀਂ ਹੋਇਆ
ਇੱਟ ਫੜ ਕੇ ਲਿਆ ਪਰਲੇ ਬੰਨੇ। ਆਹ ਫੜ ਲੈ ਇੱਟ।
ਆ ਭਾਈ ਆ।
ਆਵੇ ਤਾਂ ਖੜ, ਤਾਂ ਖੜ, ਸਹੀ ਹੈ। ਤੇ ਇਹ ਤੋਂ ਵੱਧ ਕੀ ਕਰਨਾ?
ਕੋਈ ਚੱਕਰ ਨਹੀਂ ਇਹਦੇ। ਉਹ ਜਾਂ ਤੇ ਹੋਵੇ ਤੇ ਪੂਰੀ ਕੰਮ ਨਾ ਭਲਵਾਨ ਜੀ ਕਰਦੀ ਆ, ਪੂਰੀ ਕਰਦੀ ਆ ਤੇ
ਕੰਮ ਤੇ ਕਰਦੀ ਹੈ ਉਹ ਇਹ ਜਾਨ ਪਾ ਨਾ ਥੋੜੀ
ਕੰਮ ਤਾਂ ਕਰਦੀ ਥੋੜਾ।
ਹਾਂ
ਹਾਂਜੀ, ਜਾਨ ਪਾਉਣ ਵਾਸਤੇ ਮੈਂ ਕਿਹਾ ਥੋੜਾ।
ਜਿਹੀ ਇਹਦੇ ਚ ਜਦੋਂ ਆਹੋ ਤੇ ਆ ਮੇਰੀ ਗੱਲ ਸੁਣ,
ਐਕਸਰਸਾਈਜ਼ ਕਰਿਆ ਕਰਨਾ ਇਹਨੂੰ।
ਹਾਂਜੀ,
ਆ ਜਿੱਦਣ 100 ਵਾਰਾਂ ਕਰਨ ਲੱਗ ਪੈਣਾ, ਚੁੱਕ ਤਾਂ ਖੜ, ਏਦਾਂ ਜਾਨ ਪੈ ਜਾਣੀ ਹੈ।
ਠੀਕ ਹੈ ਜੀ।
ਬਸ ਕਰ ਇਹਨੂੰ, ਜਿੱਦਣ ਹੁਣ ਮਿਲਿਆ ਤੇ ਮੈਨੂੰ 100 ਵਾਰਾਂ ਕਰਕੇ ਦਿਖਾਉਣੀ ਇੱਕੇ ਸਾਏ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਰੋਜ਼ ਰੋਜ਼ ਕਰਿਆ ਕਰੀ, 25 ਰਾ 30 ਰਾ ਸੈੱਟ ਲਾਇਆ ਕਰੀ ਨਾ, 10 ਦੇ ਸੈੱਟ, ਮੁੜ ਕੇ ਥੋੜਾ ਥੋੜਾ ਵਧਣ ਲੱਗ ਪਿਆ, 25 ਦਾ ਸੈੱਟ, 4 4 25 25 ਦੇ ਸੈੱਟ ਮੁੜ ਕੇ ਲਾਉਣ ਲੱਗ ਪਿਆ, ਮੁੜ ਕੇ 50 50 ਦੇ ਸੈੱਟ ਲਾਉਣ ਲੱਗ ਪਿਆ, ਮੁੜ ਕੇ ਆਪੇ ਪਾਵਰ ਪੈ ਜਾਣੀ।
ਹੌਲੀ ਹੌਲੀ ਵਧਾਇਆ ਕਰਨਾ ਰੋਜ਼। ਉਹ ਜਾਣ ਪੈ ਗਈ।
ਇਸੇ ਕਰਕੇ ਮੈਂ ਤੁਹਾਡੇ ਕੋਲ ਥੋੜਾ ਜਿਹਾ, ਹਾਂਜੀ, ਤੁਹਾਡੇ ਕੋਲ ਆਉਣਾ ਚਾਹੁੰਦਾ ਕਿ ਤਾਂ ਤੁਸੀਂ ਥੋੜਾ ਬਹੁਤਾ।
ਨਹੀਂ ਨਹੀਂ, ਹੋ ਜਾਣਾ ਸੈੱਟ, ਹੋ ਜਾਣਾ। ਨਹੀਂ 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 ਨਹੀਂ, ਕੋਈ ਏਦਾਂ ਹੀ ਸੈੱਟ, ਐਕਸਰਸਾਈਜ਼ ਉਦਾਂ ਹੀ ਕਰ ਲਾ।
ਨਹੀਂ, ਕਿਰਪਾ ਸੈੱਟ ਹੈ, ਜਾਂ ਤੇ ਹੋਵੇ ਨਾ ਬਿਲਕੁਲ ਆਸਰਾ ਨਾ ਕਰਦੀ ਹੋਵੇ।
ਇਹ ਮੁੜ ਕੇ ਡੰਡ ਮਾਰਿਆ ਕਰੀ ਨਾ ਬਾਹਾਂ ਨੂੰ ਥੱਲੇ ਕੋਈ ਉੱਚੀ ਜਗ੍ਹਾ ਤੇ, ਜਿਸ ਤਰ੍ਹਾਂ ਉਹ ਬੋਰਡ ਦੇ ਤਣਾ ਜਿਹਾ ਪਿਆ ਵਾ, ਏਦਾਂ ਰੱਖ ਕੇ ਡੰਡ ਐ ਮਾਰਿਆ ਕਰ, ਡੰਡ ਮਾਰੇਗਾ ਤੇ ਉਹਦੇ ਨਾਲ ਵੀ ਪਾਵਰ ਪੈਣੀ ਬਾਂਹ ਦੇ ਵਿੱਚ।
ਹਾਂਜੀ।
ਜਦੋਂ ਐ ਰੱਖ ਕੇ ਡੰਡ ਮਾਰੇਗਾ ਉੱਚੀ ਥਾਂ ਤੇ, ਇੱਕ ਮੁੜ ਕੇ ਲਮਕ ਕੇ ਬੀਮ ਮਾਰਿਆ ਕਰ ਤਾਂਹ ਨੂੰ, ਉਹਦੇ ਨਾਲ ਵੀ ਪਾਵਰ ਪੈ ਜਾਣੀ ਬਾਂਹ 'ਚ।
ਹਾਂਜੀ।
ਪਾਵਰ ਹੀ ਪਾਉਣੀ ਹੈ, ਪੈ ਜਾਣੀ ਬਾਂਹ, ਹੋ ਜਾਣਾ ਸੈੱਟ ਬਾਂਹ।
ਹਾਂਜੀ, ਪਾਵਰ ਬਾਂਹ ਦਾ ਕੰਮ ਕਰਦੀ ਹੈ।
ਆਹ ਤਾਂ ਥੋੜੀ ਤੇਰੀ ਨਗੇਲੀ ਕਾਰਨ ਹੋਇਆ ਵਾ ਵੀ ਤੂੰ ਇਹਨੂੰ ਕਵਰ ਨਹੀਂ ਕੀਤਾ।
ਥੋੜਾ ਜਿਹਾ, ਥੋੜਾ ਜਿਹਾ।
ਬਿਲਕੁਲ ਆਵੇ, ਸਾਈਜ਼ ਵੀ ਸਹੀ ਆ, ਸਾਈਜ਼ ਵੀ ਸਹੀ ਆ।
ਜਾ ਛੱਡੀ ਛੱਡੀ, ਚੱਲ ਚੁੱਕ ਤਾਂ ਲੈ, ਪੂਰੀ ਮਾਮਾ ਜਾਨ ਮਾਰਦੀ ਬਾਂਹ ਤੇ ਆ ਲੈ।
ਹਾਂ ਹਾਂ ਭਾਜੀ, ਪੂਰੀ ਭਾਜੀ ਸਾਈਜ਼ ਵੀ ਇੱਕ ਤੇ ਹੋਵੇ ਨਾ ਜਾਂ ਬਾਂਹ ਸੁੱਕੀ ਸੱਕੀ ਹੋਵੇ, ਬਾਂਹ ਪੂਰੀ ਸਾਈਜ਼ ਆ।
ਹੋਰ ਇਹਨੂੰ ਕੀ ਕਰਨਾ ਈ? ਉਹਦੇ ਬਾਂਹ ਪੂਰੀ ਜ਼ੋਰ ਮਾਰਦੀ ਆ। ਤੇਰਾ ਹੱਥ ਹੀ ਆ ਮਾੜਾ ਜਿਹਾ ਟਾਈਟ ਕਰ ਲਿਆ ਤੂੰ ਹੱਥ, ਇਹਨੂੰ ਮੂੰਹ ਐ ਮੜੋੜਿਆ ਨਹੀਂ ਆ, ਐ ਏਦਾਂ ਐ ਐ ਮੋੜ ਇਹਨੂੰ, ਬਾਂਹ ਦੂਜੀ ਲੈ ਕੇ, ਬਾਲ ਲੈ ਕੇ ਏਦਾਂ ਏਦਾਂ, ਹਾਂ,
ਇਹਨੂੰ ਐ ਮਰੋੜਿਆ ਕਰ ਬੋਲ ਕੇ, ਜਾਂ ਇੱਕ ਸਪਰਿੰਗ ਜਿਹਾ ਮਿਲਦਾ ਹੁੰਦਾ ਇੱਕ,
ਗ੍ਰਿਪ ਜਿਹੀ ਹੁੰਦੀ ਹੈ ਇੱਕ ਨਾ।
ਐ ਥੋੜਾ ਭੁੜਕਿਆ ਭੁੜਕਿਆ ਕਰ।
ਆ ਗ੍ਰਿਪ ਜੀ ਮਿਲਦੀ ਇੱਕ, ਉਹ ਹੱਥ 'ਚ ਫੜ ਕੇ ਨਾ ਉਹਦਾ ਐ ਕਰਿਆ ਕਰ।
ਹੂੰ।
ਤੇਰੀ ਤਾਂ ਬਾਂਹ ਤੇ ਪੂਰੀ ਜਾਨ ਮਾਰਦੀ ਇਹਦੇ ਆ, ਉੱਤੋਂ ਵੀ ਮਸਲ ਵੀ ਸੈੱਟ ਹੈ, ਸਾਰਾ ਸੈੱਟ ਹੈ ਤੇ। ਸੱਚਾ ਬਾਦਸ਼ਾਹ।
ਭਲਵਾਨ ਜੀ, ਕੋਈ ਨਵੇਂ ਪਲੇਅਰਾਂ ਵਾਸਤੇ ਸਟੈਮਿਨਾ ਵਧਾਉਣ ਵਾਸਤੇ ਕੋਈ ਚੀਜ਼ ਦੱਸੋ।
ਸਟੈਮਨੇ ਵਾਸਤੇ
ਹਾਂਜੀ।
ਪਹਿਲੀ ਤਾਂ ਗੱਲ ਰਾਜੇ, ਜਿੰਨੀ ਪ੍ਰੈਕਟਿਸ ਚਾਹੀਦੀ ਹੈ ਨਾ, ਉਨੀ ਨਵੇਂ ਪਲੇਅਰ ਪ੍ਰੈਕਟਿਸ ਨਹੀਂ ਕਰਦੇ।
ਹਾਂਜੀ।
ਹੁਣ ਆਪਾਂ ਮਿੱਥਿਆ ਵਾ ਕਿ ਮੈਂ 5 ਕਿਲੋਮੀਟਰ ਰਨਿੰਗ ਕਰਨੀ।
ਹਾਂਜੀ।
ਮਿੱਥ ਲਿਆ ਨਾ, 5 ਕਿਲੋਮੀਟਰ ਰਨਿੰਗ ਕਰਨੀ। ਇੱਕ ਦਿਮਾਗ ਦੇ ਵਿੱਚ ਫੀਡ ਕਰ ਲਓ, 5 ਕਿਲੋਮੀਟਰ ਜਾਣਾ ਤੇ ਜਾਣਾ।
ਹਾਂਜੀ।
2 ਕਿਲੋਮੀਟਰ ਦੌੜ ਲਾ ਲਾ, 3 ਕਿਲੋਮੀਟਰ ਦੌੜ ਲਾ ਲਾ, ਮੁੜ ਕੇ ਤੁਰ ਕੇ ਹੋ ਜਾ ਵੀ ਉੱਥੋਂ ਤੱਕ ਪਹੁੰਚਣਾ। ਤੂੰ ਮੰਨ ਕੇ ਚੱਲ ਇੱਕ ਦਿਨ ਤੁਰ ਕੇ ਜਾਏਗਾ, ਦੂਜੇ ਦਿਨ ਭੱਜ ਕੇ ਜਾਏਗਾ, ਤੀਜੇ ਦਿਨ ਫਿਰ ਤੁਰ ਕੇ ਜਾਏਗਾ। 20-25 ਦਿਨਾਂ ਬਾਅਦ, ਮਹੀਨੇ ਬਾਅਦ ਤੂੰ 5 ਕਿਲੋਮੀਟਰ ਰਨਿੰਗ ਕਰਨ ਲੱਗ ਪੈਣਾ।
ਹਾਂਜੀ।
ਰਨਿੰਗ ਹੋ ਗਈ। ਉਸ ਤੋਂ ਬਾਅਦ ਚ ਆਪਾਂ ਕਹਿੰਦੇ ਆ ਕਿ ਗਿਰੀਆਂ ਵੀ ਹੈ, ਸਟੈਮਿਨਾ ਬਣਦਾ, ਆਹ ਚੀਜ਼ ਪਾਈ ਹੈ, ਸਟੈਮਿਨਾ ਬਣਦਾ। ਸਟੈਮਿਨਾ ਬਣਦਾ ਪ੍ਰੈਕਟਿਸ ਦੇ ਨਾਲ।
ਹਾਂਜੀ।
ਜਦੋਂ ਆਪਾਂ ਕਈ ਵਾਰ ਕਹਿੰਦੇ ਨੇ ਝੌਲੇ ਦਿਖੇ ਹੀ, ਝੌਲੇ ਝੌਲੇ ਪੈਂਦੇ ਈ।
ਹਾਂ।
ਮਿਹਨਤ ਦੇ ਨਾਲ ਕਦੀ ਕਿਸੇ ਨੇ ਝੌਲੇ ਪਾਏ ਆ ਵੀ ਇੰਨੀ ਪ੍ਰੈਕਟਿਸ ਕੀਤੀ ਹੋਵੇ ਤੇ ਝੌਲੇ ਪੈਣ?
ਹਾਂਜੀ।
ਉਹ ਚੀਜ਼ ਕਰੇ ਵੀ ਆਪਣੇ ਆਪ ਨਾਲ ਲੜੇ ਬੰਦਾ। ਜਦੋਂ ਰਨਿੰਗ ਕਰਨੀ ਆ ਨਾ, ਭੱਜਣਾ ਵਾ, ਕਵੇ ਵੀ ਮੈਂ ਉੱਥੋਂ ਤੱਕ ਜਾਣਾ, ਭਾਵੇਂ ਮੇਰੀ ਉੱਥੋਂ ਤੱਕ ਲਾਸ਼ ਹੀ ਜਾਵੇ, ਮੈਂ ਪਹੁੰਚਣਾ ਉੱਥੋਂ ਤੱਕ। ਫੇਰ ਉਹ ਬੰਦੇ ਦਾ ਸਟੈਮਿਨਾ ਬਣੂਗਾ। ਤੇ ਜੇ ਆਪਣੇ ਆਪ ਨਾਲ ਬੇਈਮਾਨੀ ਕਰਨੀ ਆ ਵੀ ਤੁਰ ਗਿਆ, ਚੱਲ ਗਿਆ, ਖਲੋ ਗਿਆ, ਫਿਰ ਸਟੈਮਿਨਾ ਨਹੀਂ ਬਣਨਾ।
ਹਾਂਜੀ।
ਸਟੈਮਿਨਾ ਤੇ ਫਿਰ ਬਣਨਾ ਵੀ ਮਿੱਥਣਾ ਵਾ ਵੀ ਉੱਥੋਂ ਤੱਕ ਜਾਣਾ। ਤੇ ਫਿਰ ਭਾਵੇਂ ਰੋੜੇ ਚੱਬੀ ਜਾਵੀ, ਉਹ ਵੀ ਪਚਣਗੇ, ਸਾਰਾ ਕੁਝ ਪਚੂਗਾ ਤੇ ਸਟੈਮਿਨਾ ਵੀ ਬਣੂਗਾ।
ਹਾਂਜੀ।
ਤੇ ਜੇ ਆਪਾਂ ਕੁਝ ਕਰਨਾ ਹੀ ਨਹੀਂ ਆ ਤੇ ਸਟੈਮਿਨਾ ਕਾਹਦਾ ਬਣਨਾ? ਹੁਣ ਆਪਾਂ ਦੁੱਧ ਕਹਿ ਦਈਏ ਵੀ ਧੁੱਪੇ ਧਰਿਆ ਤੇ ਉਬਾਲਾ ਆ ਜਾਊਗਾ, ਉਬਾਲਾ ਤੇ ਅੱਗ ਦੀ ਆਊਗਾ। ਇਹ ਤੇ ਫਿਰ ਕਰਨਾ ਪੈਣਾ ਜ਼ਿੰਦਗੀ 'ਚ। ਤੇ ਹੱਥ ਜਿਹਾ ਲਾ ਦੇ ਨਾ ਕੋਈ, ਫਿਰ ਤੇ ਛਾੜ ਮਾਰਦਾ ਪੂਰੀ ਗਾਹਕ ਮਾਰ, ਫਿਰ ਗਾਹਕ ਮਾਰ ਬੜਾ ਛਾੜ ਵਾਲਾ।
ਆਹੋ।
ਤੇ ਜੇ ਗਾੜੀ ਹੋ ਜੇ ਕੋਈ, ਦੋ ਕੁ ਖਿੱਚਾਂ ਖੁੱਚਾਂ ਮਾਰੇ ਤੇ ਫਿਰ ਪੈਰਾਂ 'ਚ ਆ ਜਾਂਦਾ। ਜੇ ਕਿਤੇ ਪ੍ਰਮੋਟਰ ਆਇਆ ਹੋਵੇ ਨਾ, ਸਾਈਡ ਤੇ ਬੈਠਾ ਹੋਵੇ, ਤੇ ਲੱਤਾਂ ਜੀਆਂ ਵਾਲੇ ਲੱਗਣ ਵਾਲੇ ਹੋਣ, ਦੋ ਕੁ ਲੱਗ ਕੇ ਤੇ ਲੱਤਾਂ ਜੀਆਂ ਨੂੰ ਲੱਗਣ, ਛੜ ਤੇ ਏਡੀ ਉੱਚੀ ਮਾਰਦਾ ਵਾ, ਐ ਪਛੰਡਾ ਇਹ ਆ।
ਨਹੀਂ, ਕੌਡੀ ਉਹੀ ਹੋਵੇ, ਖਤਮ ਹੋਵੇ ਉੱਥੇ।
ਹਾਂ, ਉਹ ਹੀ ਬਸ। ਉਹ ਨਾ ਤੈਨੂੰ ਦੱਸਦਾ ਵਾਂ, ਬੰਦਾ ਜਾਫੀ ਦੂਰ ਹੁੰਦਾ ਵਾ, ਜਾਫੀ ਨੇ ਹੱਥ ਜਿਹਾ ਕਰਨਾ ਤੇ ਇਹਨੇ ਪਛੰਡਾ ਜਿਹਾ ਛੱਡ ਹੀ ਦੇਣਾ ਵਾ। ਹਾਂ, ਬਸ ਉਹ ਚੀਜ਼ ਇਹਨੇ ਕਰਨੀ ਕਰਨੀ ਆ।
ਲੱਗਦਾ।
ਉਹ ਕਰਕੇ ਇਹਨੇ ਦੱਸਣਾ, ਵੇਖੋ ਮੇਰੀ ਛਾੜ ਕਿੰਨੀ, ਵੈਹ ਮੁੰਡੇ 'ਚ ਛਾੜ ਓਏ।
ਗੱਲ ਹੋਈ ਛੱਡ ਤੇ ਕੀ ਛੱਡ ਛੱਡ ਲੱਭਦੇ ਵੱਜੂਗੇ।
ਇੱਕ ਨਾ ਪਤਾ ਨਹੀਂ ਪਤਾ ਨਹੀਂ ਇਹਨੇ ਕਿੱਥੇ ਛੜ ਜੀ ਮਾਰੀ ਤੇ ਬੁੜਿਆਂ ਇਹਨੇ ਕਿਹਾ ਵੇ ਬੜੇ ਮੁੰਡੇ 'ਚ ਵੈਹ ਲਚਕ ਵਾਲੀ ਛਾੜ ਆ। ਅਗਲੇ ਮੁੜ ਕੇ ਸੁੱਟ ਲਿਆ ਕਿਸੇ ਨੇ, ਕਹਿੰਦੇ।
ਦੇਖਦਾ ਕਿ ਇੰਦਰਜੀਤ ਕਹਿੰਦੇ ਡਡਵੰਡੀ ਵਾਲਾ, ਆਹ ਇੰਦਰਾ ਵਾਲਾ ਚੀਨੀ ਖੇਡ ਮੈਦਾਨ 'ਚ ਨਜ਼ਰੀ ਪਿਆ ਤੇ ਨਾਲ ਕਹਿੰਦੇ ਸੁਰ ਸੁਰ ਸਾਡਾ ਵੀਰ ਖਾਦ ਵਾਲਾ ਭਰਾ ਕਹਿੰਦੇ ਜਿੱਦਾਂ ਨਾਮ ਪਿਆਰਾ ਵਾ, ਉਹਨਾਂ ਭਰਾ ਦਾ ਕਹਿੰਦੇ ਦੂਜੀ ਮਾਰਦਾ ਮੈਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਗੱਭਰੂਆ ਪਾ ਰੇਡ। ਨੀਟਾ ਕਹਿੰਦੇ ਕਾਂਗੇ ਵਾਲਾ, ਦੂਜੀ ਸਾਈਡ ਤੇ ਕਹਿੰਦੇ Frandipuria. ਮੈਦਾਨ 'ਚ ਦੇਵ ਰੇਡ ਪਾਉਣ ਨੂੰ ਵਾਧਾ ਹੈ। ਦੇਵ ਦੀ ਰੇਡ ਪਈ ਹੋਈ ਹੈ। ਪੂਰਾ ਨਾਮ ਗੁਰਦੇਵ ਹੈ, Kabaddi ਦੇ ਜੋ ਪਿਆਰ ਨਾਲ ਦੇਵ ਕਹਿੰਦੇ ਆ। ਤਿਆਰ ਤਿਆਰ ਬਰ ਤਿਆਰ ਹੈ। ਆਹ ਨੈਲਾ ਬਘਿਆੜ ਟਰਾਈ ਕਰਦਾ ਹੈ।
ਲਓ ਕਾਲਾ ਕਹਿੰਦੇ ਕੋਟ ਫੱਤੇ ਵਾਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਹੈ ਕਿ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ। ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਆਹ ਕੱਦੀ ਚੀਮੇ ਵਾਂਗੂ ਪਾ ਦੋ ਕਬੱਡੀਆਂ, ਪਰ ਇਧਰ Frandipuria, Frandipuria. ਆਓ
Kabaddi ਦੇ ਵਿੱਚ ਨਾਮ ਬੋਲਦਾ ਹੈ। ਲਓ ਸਾਹਮਣੇ ਕਹਿੰਦੇ ਛੋਟੀ ਉਮਰ ਦਾ ਵੱਡਾ ਸਟਾਰ Kabaddi ਪਾਉਂਦਾ ਪਿਆ ਹੈ। ਚਾਰ ਜਾਫੀਆਂ ਤੇ ਉਹ ਬੋਲਿਆ ਹੋਇਆ ਧਾਵਾ। ਦੁਨੀਆ ਦੀਆਂ ਨਿਗਾਹਾਂ Frandipuria Gopi ਤੇ ਟਿਕੀਆਂ ਹੋਈਆਂ ਹੈ। ਉਹ Frandipuria ਨੂੰ ਮਾਣ ਦਿੰਦੇ ਆ ਬੈਲਜੀਅਮ ਭਰਾ। ਲਓ ਸਾਹਮਣੇ ਬੱਬਿਆ ਹੈ ਇਰਾਦਾ ਜਾਂ ਕਹਿ ਸੁੱਖ ਬੰਗਾਲੇ ਵਾਲੇ ਨੂੰ। ਆਓ ਸਾਹਮਣੇ Frandipuria, ਮੇਲਾ ਬਣ ਜਾਣਾ, ਮੇਲਾ ਬਣ ਜਾਣਾ, ਮੇਲਾ ਬਣ ਜਾਣਾ। ਲਓ ਪੁਆਇੰਟ।
ਪੈਸੇ ਨੂੰ ਨਹੀਂ, ਤੇਰੇ ਪਿਆਰ ਨੂੰ ਟੀਮਾਂ ਖੇਡਣ ਆਈਆਂ। ਇਹ ਬੈਲਜੀਅਮ ਵਾਲਾ ਪਾਲੇ ਨਹੀਂ ਖੜੇ ਆ। ਜਦੋਂ ਭਰਾ ਖੜੇ ਹੋਣ ਪਿਆਰ ਨੂੰ ਆਉਂਦੇ ਆ, ਭਰਾ ਤੱਕਦੇ ਖੇਡ ਮੈਦਾਨ ਵਾਲਾ। ਇਹਨਾਂ ਬੋਲਾਂ ਲਈ ਬਹੁਤ ਵੱਡਾ ਪਿਆਰ ਦਿੱਤਾ ਹੈ। ਮਿਲਖਿਆ ਕੱਲ੍ਹ ਹੀ ਗੱਡਾ ਨੋਟਾਂ ਦਾ ਲੱਦ ਕੇ ਲਿਆਇਆ। ਕਹਿੰਦਾ ਸੁੱਗਿਆ ਕੱਲ੍ਹ ਨੂੰ ਪਿੰਡ ਮੈਚ ਆ, ਨੋਟਾਂ ਦੇ ਗੱਡੇ ਤੋਂ ਬਿਨਾਂ ਸਰਨਾ ਵੀ ਨਹੀਂ ਜਰਮਨ ਵਾਲਿਓ। ਆਹ ਨੋਟ, ਆਹ ਪਲੇਅਰ ਸੱਦਣੇ ਹੋਣ ਤੇ ਗੱਡੇ ਹੀ ਚਾਹੀਦੇ ਆ। ਆਹ ਪਲੇਅਰ ਸੱਦਣੇ ਹੋਣ ਗੱਡੇ ਹੀ ਚਾਹੀਦੇ ਆ। ਤੱਕਦੇ ਖੇਡ ਮੈਦਾਨ 'ਚ ਮੁੰਡਾ ਖੀਰਾ ਵਾਲੀਆ ਤੇ ਫਰੰਦੀ। ਘਾਂਗੇ ਵਾਲੇ ਨੇ ਗੁੱਟ ਫੜਿਆ, ਉਹਦੇ ਬੰਦਾ ਛੁੱਟਿਆ। ਭਾਊ ਘਾਂਗੇ ਵਾਲੇ ਨੇ ਗੁੱਟ ਫੜਿਆ, ਉਹਦੇ ਬੰਦਾ ਛੁੱਟਿਆ। ਆ, ਆ, ਏ ਆ, ਏ ਆ। ਸੁੱਗਾ ਸਾਹਿਬ, ਉਹ ਬਾਗੇ ਵਾਲਾ ਭਾਊ ਕੈਂਚੀ ਕੁੰਚੀ ਮਾਰਦਾ।
ਤੇ ਵੱਡੀਆਂ ਜ਼ਿੰਮੇਵਾਰੀਆਂ। ਗੁਰਬਿੰਦਰ ਸਾਡਾ ਭਰਾ ਜਰਮਨੀ ਵਾਲਾ ਲਾਈਵ ਜੁੜਿਆ ਹੋਇਆ। ਵੇਖ ਭੁੱਲਾ ਸਾਹਿਬ ਇੱਧਰ।
ਓਏ ਆ Frandipuria ਦੇ ਜੱਫਾ ਕਹਿੰਦੇ ਕਿੰਨੇ ਵਾਰੀ
ਜਾਂਦਾ ਹੈ, ਜਿਹੜਾ ਕਬੱਡੀਆਂ ਪਾ ਜਾਂਦਾ ਉਹ ਵੀ ਸਟਾਰ ਬਣ ਜਾਂਦਾ। Frandipuria ਜੁਗ ਜੁਗ ਜੀ ਜੱਟਾ, ਜੁਗ ਜੁਗ ਜੀ ਜੱਟਾ, ਜੁਗ ਜੁਗ ਜੀ ਜੱਟਾ। ਉਹ ਸਾਹਮਣੇ Frandipuria, ਆ ਸਵਾਦ ਦੁਨੀਆ ਭਾਲਦੀ ਐ, ਆ ਸਵਾਦ ਦੁਨੀਆ ਭਾਲਦੀ ਐ।
ਫੱਤੇ ਵਾਲਾ ਕਾਲਾ ਮਿਲਖਿਆ ਖੇਡ ਮੈਦਾਨ 'ਚ।
ਉਹ ਕਾਲੇ ਦੀ Kabaddi ਐ। ਇੱਧਰ ਦੁਨੀਆ ਦੀਆਂ ਨਿਗਾਹਾਂ Frandipuria, ਇਹ ਲਾਸਟ ਵਾਲਾ ਪੀੜ ਆ ਮਿੱਤਰਾ, ਨਿਸ਼ਾਨੇ ਲਾ ਦੇ, ਨਿਸ਼ਾਨੇ ਲਾ ਦੇ ਮਿੱਤਰਾ, ਉਹ ਨਿਸ਼ਾਨੇ ਲਾ ਦੇ ਮਿੱਤਰਾ। ਜਾਬਤਾ ਨੱਚ ਉੱਠੂਗਾ, ਜਾਬਤਾ ਨੱਚ ਉੱਠੂਗਾ। ਲੋ ਕਾਲੇ ਨੇ ਜਿਹੜਾ ਭਰਾ ਕਹਿੰਦੇ ਫੁੱਟੀ ਵਾਲਾ।